ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਬਾਘਾ ਪੁਰਾਣਾ ਦੇ ਕੋਟਕਪੂਰਾ ਰੋਡ ਉੱਪਰ ਖੜੇ ਹਾਂ, ਜਿੱਥੇ ਕਿ ਹੁਣੇ ਹੁਣੇ ਇੱਕ ਭਿਆਨਕ ਸੜਕ ਹਾਦਸਾ ਹੋਇਆ, ਜਿਸ ਦੇ ਵਿੱਚ ਦੋ ਗੱਡੀਆਂ ਨੂੰ ਜਿਹੜਾ ਅ, ਠੋਕਰ ਮਾਰੀ ਗਈ ਆ ਜੁਝਾਰ ਬੱਸ ਵੱਲੋਂ। ਤੁਸੀਂ ਤਸਵੀਰਾਂ ਦੇਖ ਲਓ ਕਿ ਜਿਹੜੀ ਜੁਝਾਰ ਬੱਸ ਖੜੀ ਆ, ਮੰਡੀ ਦੇ ਬਿਲਕੁਲ ਸਾਹਮਣੇ ਜਿਹੜਾ ਐਕਸੀਡੈਂਟ ਹੋਇਆ, ਜਿਸ ਦੇ ਵਿੱਚ ਦੋ ਗੱਡੀਆਂ ਦਾ ਜਿਹੜਾ ਭਾਰੀ ਨੁਕਸਾਨ ਹੋਇਆ, ਪਰ ਜ- ਅ, ਇਹਦੇ ਵਿੱਚ ਜਿਹੜਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਜਿਹੜਾ ਗੱਡੀਆਂ ਦਾ ਨੁਕਸਾਨ ਹੋਇਆ ਉਹ ਹੱਦ ਤੋਂ ਜ਼ਿਆਦਾ ਹੋਇਆ ਵਾ। ਜੁਝਾਰ ਇਹ ਬੱਸ ਆ ਜਿਹੜੀ ਅਕਸਰ ਹੀ ਜਿਹੜੇ ਜੁਝਾਰ ਕੰਪਨੀ ਜਿਹੜੀ ਵਿਵਾਦਾਂ 'ਚ ਰਹਿੰਦੀ, ਅਕਸਰ ਹੀ ਇਹਨਾਂ ਦੇ ਜਿਹੜੇ ਐਕਸੀਡੈਂਟ ਸੜਕਾਂ ਦੇ ਉੱਪਰ ਹੁੰਦੇ ਰਹਿੰਦੇ ਆ। ਤੇ ਅੱਜ ਵੀ ਜਿਹੜਾ ਬਾਘਾ ਪੁਰਾਣਾ ਦੇ ਕੋਟਕਪੂਰਾ ਰੋਡ ਉੱਪਰ ਇੱਕ ਜਿਹੜਾ ਭਿਆਨਕ ਜਿਹੜਾ ਸੜਕ ਹਾਦਸਾ ਹੋਇਆ। ਤੁਸੀਂ ਆ ਦੇਖ ਲਓ ਕਿ ਜਿਹੜਾ ਜੁਝਾਰ ਬੱਸ ਦਾ ਜਿਹੜਾ ਨੰਬਰ ਆ ਪੀ ਬੀ ਜ਼ੀਰੋ ਸੱਤ ਬੀ ਵੀ ਸਤਾਹਠ ਸਤਾਨਵੇਂ, ਇਹ ਗ- ਬੱਸ ਆ ਜਿਹਨੇ ਦੋ ਗੱਡੀਆਂ ਦਾ ਜਿਹੜਾ ਨੁਕਸਾਨ ਹੋਇਆ। ਇੱਕ ਵਾਰੀ ਤੁਹਾਨੂੰ ਗੱਡੀਆਂ ਦੀਆਂ ਤਸਵੀਰਾਂ ਦਿਖਾਉਣੀਆਂ ਚਾਹੁੰਦੇ ਆ, ਜਿਹੜਾ ਗੱਡੀਆਂ ਦਾ ਨੁਕਸਾਨ ਹੋਇਆ ਉਹ ਦੇਖ ਲਓ ਤੁਸੀਂ। ਇੱਕ ਜਿਹੜੀ ਆ ਟਾਟਾ ਦੀ ਜਿਹੜੀ ਕਾਰ ਆ, ਜਿਸ ਨੂੰ ਸੜਕ ਤੇ ਤੁਰੀ ਜਾਂਦੀ ਜਿਹੜੇ ਪਿੱਛੋਂ ਜਿਹੜੀ ਟੱਕਰ ਮਾਰੀ ਗਈ ਆ। ਪੂਰੀ ਗੱਲਬਾਤ ਜਿਹੜੇ ਗੱਡੀ ਦੇ ਡਰਾਈਵਰ ਆ, ਜਿਹੜੇ ਮਾਲਕ ਆ, ਉਹਨਾਂ ਨਾਲ ਵੀ ਕਰਾਂਗੇ। ਇਹ ਗੱਡੀ ਨੂੰ ਇੱਕ ਪਿਛਲਾ ਪਾਸਾ ਤੇ ਮੂਹਰਲਾ ਪਾਸਾ ਜਿਹੜਾ ਜਮਾਂ ਬਿਲਕੁਲ ਖਤਮ ਕਰ ਦਿੱਤਾ ਗਿਆ। ਉਦੋਂ ਗਾਂਹ ਜਿਹੜੀ ਹੋਰ ਤੁਹਾਨੂੰ ਚੀਜ਼ ਦਿਖਾਉਂਦੇ ਆ ਕਿ ਜਿਹੜੀ ਕੀਆ ਦੀ ਨਵੀਂ ਗੱਡੀ ਆ, ਉਸ ਦਾ ਵੀ ਜਿਹੜਾ ਇੱਕ ਪਾਸਾ ਜਿਹੜਾ ਬਿਲਕੁਲ ਖਤਮ ਕਰ ਦਿੱਤਾ ਗਿਆ। ਜਾਣਕਾਰੀ ਮੁਤਾਬਕ ਜਿਹੜਾ ਪਤਾ ਲੱਗਿਆ ਕਿ ਜਿਹੜੀ ਬੱਸ ਵੱਲੋਂ ਜਦੋਂ ਟਾਟਾ ਦੀ ਗੱਡੀ ਨੂੰ ਜਿਹੜੀ ਅਹ, ਟੱਕਰ ਮਾਰੀ ਗਈ, ਉਸ ਤੋਂ ਬਾਅਦ ਜਿਹੜੀ ਇਹ ਕੀਆ ਦੀ ਗੱਡੀ ਆ ਇਹਨੂੰ ਵੀ ਟੱਕਰ ਮਾਰੀ ਗਈ, ਇਸ ਦਾ ਵੀ ਜਿਹੜਾ ਇੱਕ ਪਾਸਾ ਜਿਹੜਾ ਪਿਛਲਾ ਪਾਸਾ ਖਤਮ ਕਰ ਦਿੱਤਾ ਗਿਆ। ਤੇ ਬੱਸਾਂ ਵਾਲੇ ਜਿਹੜੇ ਹੈਗੇ ਆ ਟਾਈਮ ਦੀ ਕਮੀ ਕਰਕੇ, ਟਾਈਮ ਦੀ ਸ਼ਾਰਟੇਜ ਕਰਕੇ ਇੰਨੀ ਜਿਹੜੀ ਤੇਜ਼ੀ ਦਿਖਾਉਂਦੇ ਤੇ ਆਮ ਲੋਕਾਂ ਦਾ ਨੁਕਸਾਨ ਜਿਹੜਾ ਕਰਦੇ ਰਹਿੰਦੇ ਆ। ਤਾਂ ਇਹਨਾਂ ਵੱਲੋਂ ਵੀ ਜਿਹੜੀ ਆਫਲਾਈਨ ਗੱਲਬਾਤ ਹੋਈ ਤਾਂ ਇਹਨਾਂ ਨੇ ਦੱਸਿਆ ਕਿ ਜਿਹੜਾ ਇਹ ਬੱਸ ਦਾ ਜਿਹੜਾ ਟਾਈਮ ਲੰਘ ਰਿਹਾ ਸੀ ਤਾਂ ਕਰਕੇ। ਗੱਲ ਗੱਲਬਾਤ ਕਰਦੇ। ਬਾਊ ਜੀ, ਕੀ ਨਾਮ ਹੈ ਜੀ ਤੁਹਾਡਾ?
ਰਕੇਸ਼ ਕੁਮਾਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਬਠਿੰਡੇ ਦੇ ਜੀ।
ਇਹ ਕਿਵੇਂ ਸਾਰਾ ਹੋਇਆ ਜੀ ਐਕਸੀਡੈਂਟ ਜੀ?
ਇਹ ਸਰ ਬਹੁਤ ਤੇਜ਼ ਆ ਰਿਹਾ, ਅਸੀਂ ਤਾਂ ਸਾਈਡ ਤੇ ਜਾ ਰਹੇ ਹਾਂ। ਇਹ ਪਹਿਲਾਂ ਇਹਨੇ ਟੈਕੋ ਚ ਮਾਰੀ ਹੈ, ਪਿੱਛੇ ਖੜੀ ਹੈ ਜਿਹੜੀ ਕਾਰ, ਉਸ ਤੋਂ ਬਾਅਦ ਇਹਨੇ ਸਾਡੀ ਕਾਰ ਚ ਮਾਰੀ।
ਜੀ।
ਵਾ- ਉਹ ਵਾਕਈ ਇੱਕੋ ਦਮ ਇਹ ਵੱਜੀ।
ਜੀ, ਦੋ ਗੱਡੀਆਂ ਦਾ ਨੁਕਸਾਨ ਕੀਤਾ।
ਦੋ ਗੱਡੀਆਂ, ਇਹ ਬਹੁਤ ਤੇਜ਼ ਸੀ ਜੀ। ਅੱਗੋਂ ਫਰੰਟ ਦੇਖੋ ਬੱਸ ਦਾ ਬੁਰਾ ਹਾਲ ਕੀਤਾ ਪਿਆ।
ਜੀ। ਕਿੰਨਾ ਕੁ ਨੁਕਸਾਨ ਮੰਨਦੇ ਤੁਸੀਂ ਗੱਡੀ ਦਾ, ਕਿੰਨਾ ਕੁ?
ਪਤਾ ਨਹੀਂ ਜੀ, ਹੁਣ ਆਪਾਂ ਕਿਹੜਾ ਕੋਈ ਇਸ ਲਾਈਨ 'ਚ ਹੈਗੇ ਆ ਜਾਂ ਆਪਾਂ ਨੂੰ ਤਾਂ ਪਤਾ ਹੀ ਨਹੀਂ ਕਿੰਨਾ ਨੁਕਸਾਨ ਹੈ।
ਅ, ਇਹ ਬਾਊ ਜੀ ਦੀ ਗੱਡੀ ਜਿਨ੍ਹਾਂ ਨੇ ਦੱਸਿਆ ਕਿ ਆ ਜਿਹੜਾ ਇਸ ਦਾ ਨੁਕਸਾਨ ਹੈ ਕਿ ਬੱਸ ਵਾਲਾ ਜਿਹੜਾ ਬੜੀ ਤੇਜ਼ ਆ ਰਿਹਾ ਸੀ। ਇਹਨਾਂ ਦਾ ਇਹੀ ਕਹਿਣਾ ਕਿ ਗੱਲਬਾਤ ਸਾਰਿਆਂ ਨਾਲ ਹੀ ਕਰਾਂਗੇ, ਬੱਸ ਦੇ ਜਿਹੜੇ ਡਰਾਈਵਰ ਸੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਹਨਾਂ ਬਾਅਦ 'ਚ ਕਰ ਲਓ। ਬਲ- ਜਿਹੜੇ ਬੱਸ ਦੇ ਡਰਾਈਵਰ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਇਹ ਇਸ ਗੱਡੀ ਦੇ ਮਾਲਕ ਆ ਉਹਨਾਂ ਨਾਲ ਗੱਲਬਾਤ ਕਰਦੇ, ਉਹਨਾਂ ਨੂੰ ਵੀ ਪੁੱਛਦੇ ਆ ਵੀ ਕਿਵੇਂ ਸਾਰਾ ਜਿਹੜੀ ਇਹ ਹਾਦਸਾ ਵਾਪਰਿਆ, ਕੀ ਗੱਲਬਾਤ ਹੋਈ ਆ। ਗੱਲਬਾਤ ਕਰ, ਕੀ ਨਾਮ ਹੈ ਜੀ?
ਬਹੁ ਗੁਣਾ ਕੋਈ।
ਇਹ ਆਪਣੀ ਗੱਡੀ ਟਾਟਾ?
ਹਾਂਜੀ ਹਾਂਜੀ।
ਕਿਵੇਂ ਸਾਰਾ ਐਕਸੀਡੈਂਟ ਹੋਇਆ, ਕਿਵੇਂ?
ਇਹ ਪਿੱਛੋਂ ਆ ਰਹੇ ਸੀ, ਬੱਸ ਬਹੁਤ ਜ਼ਿਆਦਾ ਤੇਜ਼ ਸੀਗੀ, ਮੂਹਰੇ ਲਾਈਨ ਲਾ ਕੇ ਮੂਹਰੇ ਜਾਨਵਰ ਸੀਗਾ ਨਾ, ਤੇ ਇਹਨੇ ਘੱਟੋ ਘੱਟ ਅੱਧੇ ਕਿਲੋਮੀਟਰ ਤੋਂ ਬ੍ਰੇਕ ਮਾਰੀ ਹੋਊਗੀ। ਤੇ ਇਹਦੀ ਜਦੋਂ ਮੈਂ ਚੀਕ ਸੁਣੀ ਤੇ ਮੈਂ ਗੱਡੀ ਕਰ ਲਈ ਥੋੜੀ ਕੱਚੇ ਕੱਚੇ ਕਰਨ ਤੋਂ ਬਾਅਦ ਵੀ ਗੱਡੀ ਦੋ ਟਾਇਰਾਂ ਤੇ ਹੋ ਗਈ ਸੀ ਤੇ ਮੂਹਰੇ ਉਹ ਕੀਆ ਖੜੀ ਆ ਤੇ ਨਾਲੇ ਉਹਦੇ ਨਾਲ ਖਹਿ ਕੇ ਤੇ ਮਸਾਂ ਬਚੇ ਅਸੀਂ।
ਅੱਛਾ, ਵੀ ਇੰਨੀ ਤੇਜ਼ ਸੀਗੀ ਵੀ ਪਿੱਛੋਂ ਬ੍ਰੇਕ ਮਾਰੇ ਤੁਹਾਨੂੰ, ਉਹਦੇ ਕਰਕੇ ਤੁਸੀਂ ਫਿਰ ਵੀ ਸਾਈਡ ਤੇ ਕਰਨ ਦੀ ਕੋਸ਼ਿਸ਼
ਤੇ ਕਰ ਲਈ ਤੇ ਮਤਲਬ ਪਿੱਛੋਂ ਲਿਆ ਕੇ ਮਾਰੀ ਤੇ ਦੋ ਟਾਇਰਾਂ ਤੇ ਗੱਡੀ ਹੋ ਗਈ ਸੀਗੀ ਤੇ ਮਤਲਬ ਇੰਨਾ ਮਸਾਂ ਬਚਿਆ। ਉਹ ਕੀਆ ਨਾਮ ਦੀ ਤਾਂ ਮਤਲਬ ਹੋ ਗਈ ਕੰਮ।
ਜਿਵੇਂ ਤਾਂ ਤੁਹਾਡੀ ਗੱਡੀ ਤਾਂ ਬਿਲਕੁਲ ਹੀ ਖਤਮ ਹੋ ਗਈ ਆ, ਕਿੰਨਾ ਕੁ ਨੁਕਸਾਨ ਮੰਨਦੇ ਹੋ, ਕਿੰਨਾ ਹੋ ਗਿਆ?
ਲਾਈਟਸ ਵੀ ਦੇਖ ਲਓ ਤੁਸੀਂ, ਆਪੇ ਆਨ ਹੋਈਆਂ, ਮੈਂ ਨਹੀਂ ਕੀਤੀਆਂ ਇਹ।
ਅੱਛਾ।
ਹਜ਼ਾਰ ਲਾਈਟਸ ਵੀ ਆਪਣੇ ਆਪ ਆਨ ਹੋਈਆਂ, ਮੈਂ ਨਹੀਂ ਕੀਤੀਆਂ।
ਤੇ ਹੁਣ ਤੁਹਾਡੀ ਇਹ ਬੱਸ ਵਾਲਿਆਂ ਨਾਲ ਕੋਈ ਗੱਲਬਾਤ ਹੋਈ ਹੈ?
ਬੱਸ ਵਾਲਿਆਂ ਨਾਲ ਚੱਲੀ ਜਾਂਦੀ ਆ, ਇਹ ਕੋਈ ਹਲੇ ਫਾਈਨਲ ਨਹੀਂ ਹੋਇਆ ਕੁਛ ਵੀ।
ਕੀ ਨਾਮ ਬਾਊ ਜੀ ਆਪਣਾ?
ਰਾਜ ਕੁਮਾਰ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਐਕਸੀਡੈਂਟ ਹੋਇਆ, ਤੁਸੀਂ ਵੀ ਵੇਖਿਆ ਹੋਗਾ?
ਪਿੱਛੋਂ ਦੀ ਬਹੁਤ ਤੇਜ਼ ਆ ਰਿਹਾ ਸੀ ਜੀ।
ਅੱਛਾ ਜੀ।
ਬਹੁਤ ਤੇਜ਼ ਸੀ ਪਿੱਛੇ ਤੋਂ, ਪਰ ਇਹ ਤਾਂ ਬੜੀ ਮੁਸ਼ਕਲ ਨਾਲ ਜੇਕਰ ਮੂਹਰੇ ਦਾ ਨਾ ਗੱਡੀ ਦੂਜੀ ਕੀ ਆ ਜਿਹੜਾ ਵੱਜਦੀ ਤੇ ਗੱਡੀ ਨੇ ਪਤਾ ਨਹੀਂ ਕਿੱਥੇ ਜਾਣਾ, ਇੰਨੀ ਜ਼ੋਰ ਦੀ ਵੱਜੀ ਇਹ।
ਸਵਾਰੀਆਂ ਵੀ ਇਹ ਗੱਲ ਕਹਿ ਰਹੀਆਂ ਸੀ ਕਿ ਪਿੱਛੋਂ ਵੀ ਜਿਹੜੇ ਬੱਸ ਨੂੰ ਡੈਕ ਡੋਲੇ ਖਵਾਉਂਦਾ ਆ ਰਿਹਾ ਸੀ।
ਬਹੁਤ ਜੋ- ਅ- ਆਠੇ ਬਣਾਉਂਦਾ ਆ ਰਿਹਾ ਸੀ ਇਹ।
ਜੀ।
ਡਰਾਈਵਰ ਦਾ ਕੁਝ ਖਾਧਾ ਪੀਤਾ ਲੱਗਦਾ।
ਡਰਾਈਵਰ ਦਾ ਕੁਝ ਖਾਦਾ ਪੀਤਾ ਲੱਗਦਾ, ਉਹਦੇ ਤਾਂ ਗੱਲ ਹੀ ਨਹੀਂ ਹੋ ਰਹੀ ਸੀਗੀ। ਹੁਣ ਮੈਡੀਕਲ ਕਰਾਉਣ ਤੋਂ ਬਾਅਦ ਪਤਾ ਲੱਗੂ ਸੀ।
ਇਹਨਾਂ ਦਾ ਕਹਿਣਾ ਕਿ ਡਰਾਈਵਰ ਦੇ ਵੀ ਜਿਹੜਾ ਕੁਝ ਨਸ਼ਾ ਪੱਤਾ ਕੀਤਾ ਲੱਗਦਾ ਵਾ, ਜਿਹੜਾ ਉਹਦੇ ਵੱਲੋਂ ਵੀ ਕੋਈ ਜਿਹੜੀ ਗੱਲਬਾਤ ਨਹੀਂ ਹੋ ਰਹੀ ਸੀਗੀ। ਇੱਥੇ ਜਿਹੜਾ ਡਰਾਈਵਰ ਜਿਹੜਾ ਚਲਾ ਰਿਹਾ ਸੀ ਬੱਸ, ਉਹਦੇ ਨਾਲ ਗੱਲਬਾਤ ਕਰਦੇ ਆ, ਉਹਨੂੰ ਹੀ ਪੁੱਛਦੇ ਆ। ਕੀ ਨਾਮ ਹੈ ਜੀ ਤੁਹਾਡਾ?
ਪਰਮਿੰਦਰ ਸਿੰਘ।
ਕਿਵੇਂ ਹੋਇਆ ਸਾਰਾ ਹਾਦਸਾ?
ਉਹ ਸਕਾਰਪੀਓ ਵਾਲੇ ਨੇ ਬ੍ਰੇਕ ਮਾਰੇ ਆ ਮੂਹਰੇ।
ਮੂਹਰੇ?
ਹਾਂ।
ਨਹੀਂ, ਜੇ ਸਕਾਰਪੀਓ ਨੇ ਮੂਹਰੇ ਬ੍ਰੇਕ ਮਾਰੇ ਤਾਂ ਉਹਦੇ ਵਿੱਚ ਤਾਂ ਵੱਜੀ ਨੀ, ਇਹਨਾਂ ਗੱਡੀਆਂ 'ਚ ਕਿਵੇਂ?
ਉਹਨੂੰ ਬਚਾਉਂਦਾ ਬਚਾਉਂਦਾ ਇਹਨਾਂ ਨੂੰ ਇਹ ਠੱਗ ਗਿਆ, ਇਹ ਸਾਈਡ ਤੇ ਇੱਧਰ ਜਾਂਦੀਆਂ ਸੀਗੀਆਂ।
ਸਵਾਰੀਆਂ ਵੀ ਗੱਡੀ ਦੇ ਵਿੱਚ।
ਸਕਾਰਪੀਓ ਬ੍ਰੇਕਾਂ ਝਰੀਟਾਂ ਪਈਆਂ ਪਈਆਂ, ਸਕਾਰਪੀਓ ਘੁੰਮ ਗਈ, ਸਕਾਰਪੀਓ ਇੰਨੀ ਤੇਜ਼, ਉਹਨੇ ਉਹਨੂੰ ਬਚਾਉਂਦਾ ਬਚਾਉਂਦੇ ਨੇ ਇਹ ਕੰਮ ਹੋਇਆ।
ਹੂੰ। ਇਹ ਤਾਂ ਕਹਿੰਦੇ ਗੱਡੀ ਵੀ ਬਹੁਤ ਤੇਜ਼ ਸੀਗੀ, ਜਿਹੜੇ ਬ੍ਰੇਕ ਵੀ ਨਹੀਂ ਲਵਾ।
ਗੱਡੀ ਦਾ ਭਰਾਵਾ ਜਿਹੜੇ ਟਾਈਮ ਚ ਆਉਂਦੀ ਉਵੇਂ ਆਉਂਦੀ ਸੀਗੀ ਗੱਡੀ ਦਾ।
ਸ਼ਹਿਰ ਦੇ ਵਿੱਚ ਟ੍ਰੈਫਿਕ ਬਹੁਤ ਹੁੰਦਾ ਅਕਸਰ, ਇੱਥੋਂ ਤੱਕ ਇੱਥੋਂ ਤੱਕ ਹੀ ਜਾਮ ਲੱਗਿਆ ਹੁੰਦਾ ਵਾ ਜਿੰਨੇ।
ਓਏ ਸ਼ਹਿਰ ਤੋਂ ਵੀਰੇ ਇਹਦਾ ਸ਼ਹਿਰ ਬਾਹਰ ਫਿਰਦਾ ਯਾਰ। ਉਹ ਜਾਮ ਕੁਛ ਨਹੀਂ ਸੀ ਭਰਾਵਾ ਇੱਥੇ ਮੂਹਰੇ, ਇੱਥੇ ਆ ਪਸ਼ੂ ਫਿਰਦੇ ਆ, ਇਹ ਹੋਣਗੇ ਇਹਨਾਂ ਦੇ ਮੂਹਰੇ।
ਫਿਰ ਦੋ ਦੋ ਗੱਡੀਆਂ ਦਾ ਨੁਕਸਾਨ ਹੋ ਗਿਆ, ਹੁਣ ਦੋ ਗੱਡੀਆਂ ਜਮਾਂ ਖਤਮ ਹੋ ਗਈਆਂ।
ਹੋ ਗਿਆ ਹੁਣ ਭਰਾਵਾ, ਹੁਣ ਮੈਂ ਕੀ ਕਰਾਂ ਦੱਸ ਯਾਰ, ਮੈਂ ਜਾਣ ਕੇ ਕੀਤਾ।
ਇਹ, ਅਹ, ਜੁਝਾਰ ਬੱਸ ਦਾ ਤਾਂ ਹਮੇਸ਼ਾ ਹੀ ਇਹ ਰਹਿੰਦਾ ਨਾ ਵੀ ਬਹੁਤ ਤੇਜ਼ ਹੀ ਆਉਂਦੀਆਂ ਹੈ।
ਇਹ ਚੱਲ ਠੀਕ ਆ, ਕਰ ਲੋ।
ਕੁਛ ਨਸ਼ਾ ਪੱਤਾ ਕੀਤਾ ਲੱਗਦਾ ਤੁਹਾਡਾ?
ਯਾ ਪਤਾ ਕਿਉਂ ਕੀਤਾ ਯਾਰ, ਤੇ ਮੈਡੀਕਲ ਕਰਾ ਲਓ ਯਾਰ ਜਾ ਕੇ।
ਆ ਮੈਡੀਕਲ ਦਾ ਪੁਲਿਸ ਪਹੁੰਚੀ ਕਰਾਊਗੀ।
ਬਸ ਬਸ ਠੀਕ ਆ।
ਜਿਹੜਾ ਨੁਕਸਾਨ ਹੋਇਆ ਕੌਣ ਭਰੂ ਹੁਣ?
ਉਹ ਬੀਮਾ ਹੈਗਾ, ਕੋਈ ਨਾ ਕਰ ਦਾਂਗੇ ਆਪੇ ਕੰਪਨੀ ਵਾਲੇ।
ਗੱਡੀਆਂ ਉਹਨਾਂ ਦੀਆਂ, ਉਹਨਾਂ ਦਾ ਬੀਮਾ ਹੈਗਾ, ਪਰ ਜਿਹੜੇ ਤੁਸੀਂ ਗਲਤੀ ਕੀਤੀ ਉਹ ਮੰਨਦੇ ਨਹੀਂ।
ਉਹ ਯਾਰ ਕਿਉਂ ਯਾਰ ਗਲਤੀ ਭਰਾਵਾ, ਗਲਤੀ ਮੰਨ ਲੈਣਾ ਬਸ।
ਅੱਛਾ, ਨਹੀਂ ਨਹੀਂ, ਹੁਣ ਤਾਂ ਕਹਿਣ ਦੇ ਮਾਂ ਤੁਸੀਂ ਗਲਤੀ ਕੀਤੀ ਨਹੀਂ।
ਤੇ ਜੋ ਮੂਹਰੇ ਉਹਨੇ ਮਾਰੇ ਬ੍ਰੇਕ ਭਰਾਵਾ।
ਤੇ ਮੂਹਰੇ ਤਾਂ ਯਾਰ ਬੱਸ ਤਾਂ ਹੁਣ ਸੜਕ ਤੇ ਸੜਕ ਤੇ ਗੱਲ ਵਧੋ ਸੜਕ ਆਹ ਦੇਖੋ, ਕਹਿੰਦੇ ਗੱਲ ਉਹਦੇ ਸੜਕ ਦੇ ਉੱਪਰ ਤਾਂ ਬਥੇਰਾ ਕੁਛ ਚੱਲੀ ਫਿਰਦਾ।
ਤੁਸੀਂ ਯਾਰ ਗੱਲ ਵਧਾਈ ਜਾਂਦੇ ਹੋ।
ਇਹਦਾ ਮਤਲਬ ਜੇ ਤੁਸੀਂ ਆਪਦੀ ਮਰਜ਼ੀ ਕਰੋਗੇ ਭਜਾਈ ਫਿਰੋਗੇ। ਇਹੋ ਜੀ ਇਹਨਾਂ ਦੀ ਬੋਲੀ ਆ ਜਿਹੜੇ ਇਹ ਹਮੇਸ਼ਾ ਇਹ ਜੁਝਾਰ ਬੱਸ ਹਮੇਸ਼ਾ ਵਿਵਾਦਾਂ 'ਚ ਹੀ ਰਹਿੰਦੀ ਆ। ਜਦੋਂ ਕਦੋਂ ਵੀ ਹੁੰਦਾ, ਜ਼ਿਆਦਾਤਰ ਜੁਝਾਰ ਬੱਸ ਦੇ ਐਕਸੀਡੈਂਟ ਸੜਕਾਂ ਦੇ ਉੱਪਰ ਹੁੰਦੇ ਆ ਤੇ ਉਸ ਤੋਂ ਬਾਅਦ ਜਿਹੜਾ ਆਮ ਵਿਅਕਤੀ ਹੁੰਦਾ ਉਹਦਾ ਕੁਝ ਨਹੀਂ ਵੱਟਿਆ ਜਾਂਦਾ। ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕਰਦੇ। ਬਾਈ ਜੀ, ਅ, ਤੁਸੀਂ ਮੌਕੇ ਤੇ ਪਹੁੰਚੇ, ਕਿਵੇਂ ਸਾਰਾ ਹਾਦਸਾ ਵਾਪਰਿਆ ਜੀ?
ਇਹ ਸਰ ਵੀ ਸਾਨੂੰ ਏਐਸਆਈ ਜਸਵੀਰ ਸਿੰਘ ਦਾ ਫੋਨ ਆਇਆ ਵੀ ਦਾਣਾ ਮੰਡੀ ਕੋਲੇ ਇੱਕ ਜੁਝਾਰ ਬੱਸ ਹੈ ਤੇ ਦੋ ਕਾਰਾਂ ਦਾ ਐਕਸੀਡੈਂਟ ਹੋਇਆ, ਵੀ ਮੌਕੇ ਤੇ ਜਾ ਕੇ ਤੁਸੀਂ ਸਿਚੁਏਸ਼ਨ ਵੇਖੋ ਜੀ। ਇਹ ਕੋਟਕਪੂਰਾ ਸਾਈਡ ਤੋਂ ਆ ਰਹੇ ਸੀਗੇ ਬੱਸ ਵੀ ਤੇ ਦੋਨੇ ਗੱਡੀਆਂ ਵਾਲੇ ਜੀ, ਤੇ ਇਹਦੇ ਮੰਨ ਲਾ ਵੀ ਡਰਾਈਵਰ ਦੇ ਕਹਿਣ ਤੇ ਆ ਵੀ ਸਕਾਰਪੀਓ ਵਾਲੇ ਨੇ ਮੂਹਰੇ ਕਰਕੇ ਬ੍ਰੇਕਾਂ ਮਾਰੀਆਂ ਜੀ, ਤੇ ਇਹਨੇ ਜਦੋਂ ਗੱਡੀ ਦੂਜੀ ਸਾਈਡ ਖਿੱਚੀ ਤੇ ਵੀ ਇਹ ਗੱਡੀ ਦੇ ਨਾਲ ਟਕਰਾ ਗਈ।
ਜੀ।
ਹਾਂਜੀ। ਤੇ
ਤੇ ਜਿਵੇਂ ਹੁਣ ਗੱਡੀਆਂ ਦਾ ਨੁਕਸਾਨ ਵਾਹਵਾ ਹੋ ਗਿਆ, ਕੀ ਕਿਹੜੀ ਕਾਰਵਾਈ ਪੁਲਿਸ ਕਰ ਰਹੀ ਆ ਜਾਂ ਇਹਨਾਂ ਦਾ ਕੋਈ ਰਾਜੀਨਾਮਾ ਹੋ ਰਿਹਾ ਜੀ?
ਨਹੀਂ ਜੀ, ਰਾਜੀਨਾਮਾ ਜਿਹੜੇ ਕੰਪਨੀ ਵਾਲੇ ਆ ਉਹ ਮੁੱਕਰ ਗਏ। ਉਹ ਕਹਿੰਦੇ ਵੀ ਤੁਸੀਂ ਪਰਚਾ ਦਰਜ ਕਰਾ ਦਿਓ ਜੀ, ਵੀ ਅਸੀਂ ਇਹਨਾਂ ਕਲੇਮ ਨਹੀਂ ਭਰ ਸਕਦੇ ਜੀ।
ਅੱਛਾ, ਵੀ ਪਰਚਾ ਕਰਾ ਲਓ, ਕਲੇਮ ਨਹੀਂ ਭਰਿਆ ਜਾਂਦਾ।
ਕਲੇਮ ਨਹੀਂ ਭਰਿਆ ਜਾਣਾ ਜੀ।
ਕੰਪਨੀ ਨੇ ਇਹ ਗੱਲ ਕਹੀ ਹੈ ਜੀ।
ਸਰ, ਜਿਹੜੇ ਇਹਦੇ ਕਾਗਜ਼ ਪੱਤਰ ਹੁਣ ਤੁਸੀਂ ਬੱਸ ਦੇ ਚੈੱਕ ਕੀਤੇ ਆ, ਕ- ਪੂਰੇ ਕਾਗਜ਼, ਘਾਟਾ ਵੱਧ?
ਇਹਦਾ ਇਕੱਲਾ ਰੋਡ ਟੈਕਸ ਹੈ ਨਹੀਂ ਗਾ ਜੀ, ਬਾਕੀ ਜਿਹੜੇ ਡਾਕੂਮੈਂਟ ਚੈੱਕ ਕੀਤੇ ਆ ਉਹ ਸਾਰੇ ਪੂਰੇ ਆ ਜੀ।
ਅੱਛਾ, ਰੋਡ ਟੈਕਸ ਹੈ ਹੀ ਨਹੀਂ ਬੱਸ ਦਾ ਤਾਂ ਉਹੀ ਭਜਾਈ ਫਿਰਦੇ ਇੱਥੇ।
ਰੋਡ ਟੈਕਸ ਹੈ ਨਹੀਂ, ਬਸ ਇਹ ਬਿਲਕੁਲ ਹੀ।
ਜਿਵੇਂ ਡਰਾਈਵਰ ਦਾ ਲਾਇਸੈਂਸ ਵਗੈਰਾ ਉਹ ਚੈੱਕ ਕੀਤਾ ਸਾਰਾ ਜੀ?
ਹਾਂਜੀ, ਆਹ ਡਰਾਈਵਰ ਦਾ ਲਾਇਸੈਂਸ ਮੇਰੇ ਕੋਲ ਆ, ਮੌਕੇ ਤੇ ਆ, ਆਧਾਰ ਕਾਰਡ ਆ ਜੀ, ਬਾਕੀ ਕਾਗਜ਼ ਉਹਦਾ ਮਤਲਬ ਵੀ ਇੰਸ਼ੋਰੈਂਸ ਬੀਮਾ ਉਹ ਪੂਰਾ ਜੀ, ਤੇ ਇਕੱਲਾ ਰੋਡ ਟੈਕਸ ਹੀ ਨਹੀਂ ਹੈ ਜੀ।
ਤੇ ਰੋਡ ਟੈਕਸ ਹੈ ਆ ਦੇਖ ਲਓ ਤੁਸੀਂ, ਰੋਡ ਟੈਕਸ ਤੋਂ ਬਿਨਾਂ ਹੀ ਇਹ ਜਿਹੜੀਆਂ ਬੱਸਾਂ ਸੜਕਾਂ ਤੇ ਭਜਾਈ ਫਿਰਦੇ, ਆਮ ਲੋਕਾਂ ਦਾ ਨੁਕਸਾਨ ਕਰੀ ਜਾਂਦੇ। ਇਹਦੇ ਨਾਲ ਇਹ ਵੀ ਇਹਨਾਂ ਦਾ ਕਹਿਣਾ, ਕਹਿੰਦੇ ਵੀ ਹੋ ਗਿਆ ਤਾਂ ਫੇਰ ਕੀ ਕਰੀਏ, ਵੀ ਗੱਡੀ ਦਾ ਇੰਸ਼ੋਰੈਂਸ ਹੈਗਾ ਵਾ, ਆਪਦਾ ਇੰਸ਼ੋਰੈਂਸ ਦੇ ਵਿੱਚ ਹੱਲ ਕਰਾ ਲਓ। ਇੰਸ਼ੋਰੈਂਸ ਤਾਂ ਅਗਲੇ ਨੇ ਆਪਦੀ ਸੇਫਟੀ ਲਈ ਕਰਾਇਆ, ਤੁਸੀਂ ਨੁਕਸਾਨ ਕਰੋ, ਤੁਸੀਂ ਅਗਲੇ ਦੀ ਗੱਡੀ ਭੰਨੋ ਤਾਂ ਉਹਦਾ ਕੋਈ ਜਿਹੜਾ ਨਾ ਮੰਨਿਆ ਜਾਵੇ, ਹਨਾ? ਤੇ ਉਹ ਜਿਹੜਾ ਕਿ ਤੁਸੀਂ ਕਹਿ ਦੋ ਵੀ ਇੰਸ਼ੋਰੈਂਸ ਤੁਹਾਡਾ ਹੈਗਾ, ਤੁਸੀਂ ਆਪਦਾ ਕੰਮ ਕਰਾ ਲਓ। ਚਲੋ ਉਹਦਾ ਇੰਸ਼ੋਰੈਂਸ ਹੈਗਾ, ਦੁਬਾਰਾ ਬੱਸ ਲਿਆਓ, ਭਜਾ ਕੇ ਇਹਨਾਂ ਦੇ ਉੱਤੋਂ ਦੀ ਨਿਗਾਹ ਦਿਓ, ਇਹਨਾਂ ਨੂੰ ਪ੍ਰੈਸ ਹੀ ਕਰ ਜਾਓ। ਇਹੋ ਜਿਹੀ ਤਾਂ ਇਹਨਾਂ ਦੀ ਬੋਲੀ ਆ ਬੱਸਾਂ ਵਾਲਿਆਂ ਦੀ। ਤੇ ਇਹ ਇਹੋ ਜਿਹੇ ਜਿਹੜੇ ਹਾਲਾਤ ਹੁੰਦੇ ਆ, ਤੁਸੀਂ ਦੇਖ ਲਓ ਕਿ ਜਿਹੜੇ ਬੱਸਾਂ ਵਾਲੀਆਂ ਵੱਡੀਆਂ ਕੰਪਨੀਆਂ ਵਾਲੇ ਹੁੰਦੇ ਆ, ਜਿਹੜੇ ਆਮ ਲੋਕਾਂ ਨੂੰ ਕੁਝ ਨਹੀਂ ਸਮਝਦੇ, ਉਹ ਕਹਿੰਦੇ ਪਰਚਾ ਦਰਜ ਕਰਾ ਦਿਓ। ਹੁਣ ਪਰਚੇ ਦੇ ਵਿੱਚ ਤੁਹਾਨੂੰ ਵੀ ਪਤਾ ਕਾਨੂੰਨੀ ਕਾਰਵਾਈ ਦੇ ਵਿੱਚ ਕੀ ਕੁਝ ਹੋਣਾ ਹੁੰਦਾ ਵਾ, ਉਹ ਸਭ ਨੂੰ ਹੀ ਪਤਾ ਵਾ। ਪਰ ਜਿਹੜਾ ਇਹਨਾਂ ਵੱਲੋਂ, ਜਿਹੜੇ ਬੱਸ ਵੱਲੋਂ ਇਹੀ ਗੱਲ ਕਹੀ ਗਈ ਕਿ ਅਸੀਂ ਜਿਹੜਾ ਇਹਨਾਂ ਦਾ ਕੋਈ ਨੁਕਸਾਨ ਨਹੀਂ ਦੇ ਸਕਦੇ, ਪਰ ਜਿਹੜਾ ਪਰਚਾ ਤੁਸੀਂ ਆਪਦਾ ਦਰਜ ਕਰਾ ਲਓ। ਪਰ ਵੱਡੀ ਜਿਹੜੀ ਇਹ ਗੱਲਬਾਤ ਆ, ਕਿਉਂਕਿ ਬਾਘੇ ਪੁਰਾਣੇ ਸ਼ਹਿਰ ਦੇ ਵਿੱਚ ਟ੍ਰੈਫਿਕ ਬਹੁਤ ਹੁੰਦਾ, ਇੱਥੋਂ ਤੱਕ ਖਾਸ ਕਰ ਮੰਡੀ ਤੱਕ ਹੀ ਜਿਹੜਾ ਟ੍ਰੈਫਿਕ ਲੱਗਿਆ ਹੁੰਦਾ, ਫਿਰ ਵੀ ਇੰਨੀ ਤੇਜ਼ ਬੱਸਾਂ ਦਾ ਜਿਹੜਾ ਸ਼ਹਿਰ ਦੇ ਵਿੱਚ ਐਂਟਰ ਕਰਨਾ, ਆਮ ਲੋਕਾਂ ਦੀ ਜਿਹੜੀ ਜਮਾਂ ਹੀ ਸੁਰੱਖਿਆ ਇੱਥੇ ਨਹੀਂ ਕੀਤੀ ਜਾ ਰਹੀ, ਕਿਉਂਕਿ ਬੱਸਾਂ ਵਾਲੇ ਬਾਅਦ ਵਿੱਚ ਗਲਤੀ ਮਤਲਬ ਜਿਵੇਂ ਗੱਲ ਕੀਤੀ ਆ ਕਿ ਫਿਰ ਹੁਣ ਕੀ ਕਰੀਏ ਅਸੀਂ ਜੇ ਹੋ ਗਿਆ ਤਾਂ, ਇਹ ਕੀ ਕਰੀਏ ਦਾ ਕੋਈ ਮਤਲਬ ਨਹੀਂ ਹੁੰਦਾ। ਇਹੀ ਕਿਸੇ ਹੋਰ ਬੰਦੇ ਨੇ ਕੋਈ ਟਰੱਕ ਵਗੈਰਾ ਬੱਸ 'ਚ ਵੱਜਿਆ ਹੁੰਦਾ ਤਾਂ ਬੱਸ ਵਾਲੇ ਜਿਹੜੇ ਮਾਲਕ ਸੀ ਜਾਂ ਇਹਨਾਂ ਦੇ ਮਾਲਕ ਸੀ, ਉਹਨਾਂ ਨੇ ਟਰੱਕ ਵਾਲੇ ਨੂੰ ਕਿਵੇਂ ਘੇਰਨਾ ਸੀ, ਉਹ ਵੀ ਤੁਸੀਂ ਅਕਸਰ ਹੀ ਦੇਖਦੇ ਰਹਿੰਦੇ ਹੋ। ਉਮੀਦ ਕਰਦੇ ਗੱਲਬਾਤ ਨੂੰ ਸ਼ੇਅਰ ਕਰੋ, ਜੇ ਹੋਰ ਕੋਈ ਇਹਦੇ ਵਿੱਚ ਅਪਡੇਟ ਆਉਂਦੀ ਤਾਂ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ।
ਨੁਕਸਾਨ ਹੁਣ ਪੁੱਛੂ ਕਿਹੜਾ ਜਾ ਕੇ ਏਜੰਸੀ ਤਾਂ ਜਾਂ ਤਾਂ ਮੋਗੇ ਆ ਤੇ ਜਾਂ ਬਠਿੰਡੇ ਜਾਣਾ ਪਊ ਆ ਜੀ ਉਹਦੀ ਏਜੰਸੀ ਹੈ। ਅਸੀਂ ਇਸ 'ਚ ਕੀ ਕਰ ਸਕਦੇ ਹਾਂ?